ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਐਂਡ cooking ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਜ਼ਿਆਦਾ ਟੇਸਟੀ ਰਾਇਤਾ। ਤੇ ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਵਧੀਆ ਲੱਗੇ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਇਸ ਤਰ੍ਹਾਂ ਦਾ ਟੇਸਟੀ ਰਾਇਤਾ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਦਹੀਂ ਬਣਾਉਣ ਵਾਸਤੇ ਆਪਾਂ ਇੱਕ ਕਟੋਰੀ ਮਖਾਣੇ ਲਏ ਨੇ। ਇੱਕ ਕਟੋਰੀ ਆਪਾਂ ਫੁੱਲ ਭਰ ਕੇ ਲਈਏ ਤੇ ਇਹਨੂੰ ਪਹਿਲਾਂ ਆਪਾਂ ਰੋਸਟ ਕਰਨਾ ਹੈ। ਗੈਸ ਦੇ ਉੱਪਰ ਆਪਾਂ ਰੱਖਿਆ ਹੋਇਆ ਪੈਨ ਤੇ ਇੱਥੇ ਆਪਾਂ ਮਖਾਣੇ ਪਾਉਂਦੇ ਹਾਂ। ਇਹਨਾਂ ਨੂੰ ਪਹਿਲਾਂ ਆਪਾਂ ਰੋਸਟ ਕਰਨਾ। ਦੋ ਮਿੰਟ ਲੱਗ ਜਾਣਗੇ ਰੋਸਟ ਕਰਨ ਲੱਗਿਆਂ ਤੇ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਆਪਾਂ ਰੋਸਟ ਕਰਦੇ ਹਾਂ। ਇੱਦਾਂ ਹਿਲਾਉਂਦੇ ਹੋਏ ਰੋਸਟ ਕਰਦੇ, ਗੈਸ ਦੀ ਫਲੇਮ ਆਪਾਂ ਘੱਟ ਕਰ ਦਿੰਦੇ ਹਾਂ। ਲਗਾਤਾਰ ਹਿਲਾਉਂਦੇ ਹੋਏ ਦੋ ਮਿੰਟ ਆਪਾਂ ਨੂੰ ਹੋ ਚੁੱਕੇ ਨੇ ਤੇ ਹੁਣ ਆਪਾਂ ਇੱਕ ਵਾਰੀ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਚੈੱਕ ਕਰਨ ਦਾ ਤਰੀਕਾ ਕੀ ਹੈ? ਮਖਾਣਿਆਂ ਨੂੰ ਇੱਦਾਂ ਫੜ ਕੇ ਆ ਦੇਖੋ, ਚੂਰੋ ਚੂਰ ਹੋ ਗਏ। ਇਹਦਾ ਮਤਲਬ ਜਿਹੜੇ ਮਖਾਣੇ ਨੇ ਉਹ ਰੋਸਟ ਹੋ ਚੁੱਕੇ ਨੇ। ਹੁਣ ਆਪਾਂ ਕੀ ਕਰਦੇ? ਗੈਸ ਨੂੰ ਬੰਦ ਕਰਦੇ ਹਾਂ ਤੇ ਮਖਾਣਿਆਂ ਨੂੰ ਆਪਾਂ ਕਿਸੇ ਹੋਰ ਪਲੇਟ ਵਿੱਚ ਕੱਢ ਲੈਂਦੇ ਹਾਂ। ਪੈਨ ਵਿੱਚੋਂ ਕੱਢ ਕੇ ਆਪਾਂ ਕਿਸੇ ਹੋਰ ਪਲੇਟ ਵਿੱਚ ਰੱਖ ਲੈਂਦੇ ਮਖਾਣੇ ਤੇ ਇਹਨਾਂ ਨੂੰ ਠੰਡੇ ਹੋਣ ਦੇਵਾਂਗੇ। ਮਖਾਣੇ ਜਿਹੜੇ ਆਪਾਂ ਇੱਦਾਂ ਕੌਲੀ ਵਿੱਚ ਕੱਢ ਲਏ ਨੇ ਤੇ ਹੁਣ ਆਪਾਂ ਇੱਕ ਹੋਰ ਕੌਲੀ ਜਾਂ ਬੋਲ ਲੈਣੇ, ਇਹਦੇ ਵਿੱਚ ਆਪਾਂ ਦਹੀਂ ਪਾ ਲੈਣੇ ਦੋ ਕਟੋਰੀ। ਜਿੰਨਾ ਤੁਸੀਂ ਦਹੀਂ ਮਤਲਬ ਕਿ ਰਾਇਤਾ ਬਣਾਉਣਾ ਚਾਹੁੰਦੇ ਹੋ, ਓਨਾ ਤੁਸੀਂ ਦਹੀਂ ਪਾ ਸਕਦੇ ਹੋ। ਮੈਂ ਦੋ ਕਟੋਰੀ ਇਹਦੇ ਵਿੱਚ ਦਹੀਂ ਪਾਉਣੀ ਆ। ਹਾਂਜੀ, ਆਪਾਂ ਇੱਕ ਕਟੋਰੀ ਦਹੀਂ ਪਾ ਦਿੰਦੇ ਹਾਂ। ਦਹੀਂ ਤੁਸੀਂ ਇਹਦੇ ਵਿੱਚ ਪਤਲਾ ਵੀ ਪਾ ਸਕਦੇ ਹੋ, ਕਿਉਂਕਿ ਜਿਹੜੇ ਜਦੋਂ ਆਪਾਂ ਮਖਾਣੇ ਪਾਉਣੇ ਨਾ, ਉਹਨਾਂ ਨੇ ਵੀ ਪਾਣੀ ਚੂਸਣਾ ਤੇ ਫਿਰ ਇਹ ਦਹੀਂ ਥੋੜ੍ਹਾ ਗਾੜਾ ਹੋ ਜਾਣਾ, ਇਸ ਕਰਕੇ ਇਹਦੇ ਵਿੱਚ ਪਤਲਾ ਦਹੀਂ ਵੀ ਪਾ ਸਕਦੇ ਹੋ। ਇੱਕ ਕਟੋਰੀ ਆਪਾਂ ਪਾਤੀ, ਇੱਕ ਕਟੋਰੀ ਹੋਰ ਪਾਉਂਦੇ ਹਾਂ। ਇੱਕ ਕਟੋਰੀ ਆਪਾਂ ਹੋਰ ਦਹੀਂ ਪਾ ਦਿੰਦੇ ਹਾਂ। ਹੁਣ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟਣਾ, ਇਹਦੇ ਵਿੱਚ ਕੋਈ ਟੁਕੜੇ ਨਾ ਰਹਿਣ, ਚੰਗੀ ਤਰ੍ਹਾਂ ਫੈਂਟਣਾ ਦਹੀਂ ਨੂੰ। ਚੰਗੀ ਤਰ੍ਹਾਂ ਇਹਨੂੰ ਆਪਾਂ ਹੁਣ ਹਿਲਾ ਕੇ ਦਹੀਂ ਨੂੰ ਆਪਾਂ ਇਹ ਮਲਾਈ ਵਰਗਾ ਕਰਦੇ ਹਾਂ, ਇਹਦੇ ਵਿੱਚ ਕੋਈ ਗੱਠ ਨਾ ਦਿਸੇ। ਹਾਂਜੀ, ਦਹੀਂ ਜਿਹੜਾ ਆਪਣਾ ਦੇਖੋ ਮਿਕਸ ਹੋ ਚੁੱਕਾ ਹੈ। ਥੋੜ੍ਹੇ ਬਹੁਤੇ ਹਲਕੇ ਹਲਕੇ ਇਹਦੇ ਵਿੱਚ ਪੀਸ ਰਹਿ ਗਏ ਨੇ, ਕਿਉਂਕਿ ਦਹੀਂ ਥੋੜ੍ਹਾ ਜਿਹਾ ਪਤਲਾ ਸੀ, ਇਸ ਕਰਕੇ। ਜੇ ਗਾੜਾ ਦਹੀਂ ਹੋਏ ਤੇ ਫਿਰ ਤੇ ਇਹਦੇ ਜਿਹੜੇ ਪੀਸ ਕੋਈ ਨਹੀਂ ਰਹਿਣਗੇ। ਲਗਾਤਾਰ ਆਪਾਂ ਹਿਲਾਉਂਦੇ ਹੋਏ ਇਹਨੂੰ ਚੰਗੀ ਤਰ੍ਹਾਂ ਪਤਲਾ ਕਰ ਲਿਆ। ਦਹੀਂ ਥੋੜ੍ਹਾ ਜਿਹਾ ਪਤਲਾ ਹੋਣ ਕਰਕੇ ਨਾ ਬਹੁਤ ਮੁਸ਼ਕਲ ਇਹਦੀ ਢੇਲੀਆਂ ਜਿਹੜੀਆਂ ਫਿਸੀਆਂ ਸੀ, ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਕੇ ਇਹਦੀ ਢੇਲੀਆਂ ਫੇਰਤੀਆਂ। ਇੱਕ ਇਹਦਾ ਹੋਰ ਤਰੀਕਾ ਹੈਗਾ, ਜੇ ਢੇਲੀਆਂ ਨਹੀਂ ਭੱਜਦੀਆਂ ਤੇ ਤੁਸੀਂ ਇਹਨੂੰ ਜਿੱਦਾਂ ਛਾਨਣੀ ਹੁੰਦੀ ਹੈ ਉਹਦੇ ਵਿੱਚ ਪਾ ਕੇ ਵੀ ਦਹੀਂ ਨੂੰ ਛਾਣ ਸਕਦੇ ਹੋ, ਤਾਂ ਵੀ ਇਹ ਢੇਲੀਆਂ ਬਿਲਕੁਲ ਫਿਸ ਜਾਣਗੀਆਂ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾਉਂਦੇ ਹਾਂ।
ਥੋੜਾ ਜਿਹਾ ਆਪਾਂ ਸਫੇਦ ਨਮਕ ਪਾਤਾ ਤੇ ਥੋੜੀ ਜਿਹੀ ਕੁੱਟੀ ਹੋਈ ਕਾਲੀ ਮਿਰਚ, ਅੱਧਾ ਛੋਟਾ ਚਮਚਾ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਦਿੰਨੇ ਆ। ਇਹ ਆਪਾਂ ਬਰੀਕ ਕੱਟੀ ਹੋਈ ਹਰੀ ਮਿਰਚ ਪਾ ਦਿੰਨੇ ਆ। ਬਹੁਤ ਜ਼ਿਆਦਾ ਤਿੱਖੀ ਮਿਰਚ ਸੀਗੀ, ਇਸ ਕਰਕੇ ਮੈਂ ਅੱਧੀ ਹੀ ਮਿਰਚ ਪਾਈ ਹੈ। ਥੋੜਾ ਜਿਹਾ ਇਹਦੇ ਵਿੱਚ ਆਪਾਂ ਪਾਉਨੇ ਕਾਲਾ ਲੂਣ ਤੇ ਥੋੜਾ ਵਿੱਚ ਇਹਦੇ ਆਪਾਂ ਪਾ ਦਿੰਨੇ ਆ ਹਰਾ ਕੱਟਿਆ ਹੋਇਆ ਧਨੀਆ। ਤੁਸੀਂ ਇਹਦੇ ਵਿੱਚ ਥੋੜੇ ਜਿਹੇ ਪੁਦੀਨੇ ਦੇ ਪੱਤੇ ਕੱਟ ਕੇ ਪਾ ਦਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ ਰਾਇਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ, ਜਿਹੜੇ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਲ ਜਾਣ। ਤੇ ਜਿਹੜੇ ਆਪਾਂ ਰੱਖੇ ਸੀਗੇ ਮਖਾਣੇ, ਉਹ ਵੀ ਆਪਾਂ ਪਾ ਦਿੰਨੇ ਆ। ਹੁਣ ਆਪਾਂ ਪੰਜ ਦਸ ਮਿੰਟ ਇਹਨਾਂ ਮਖਾਣਿਆਂ ਨੂੰ ਇਦਾਂ ਹੀ ਭਿਉਂ ਕੇ ਰੱਖ ਦਿੰਦੇ ਵਿੱਚ, ਜਿਹੜਾ ਇਹ ਮਖਾਣੇ ਨੇ ਪਾਣੀ ਜਿਹੜਾ ਚੂਸ ਲੈਣਗੇ, ਜਿਹੜਾ ਵਿੱਚ ਪਾਣੀ ਪਤਲਾ ਹੋਏਗਾ ਨਾ, ਤੇ ਪਾਣੀ ਚੂਸ ਕੇ ਜਿਹੜੇ ਮਖਾਣੇ ਸੌਫਟ ਜਿਹੇ ਹੋ ਜਾਣਗੇ। ਤੇ ਆਪਾਂ ਇਹਨਾਂ ਨੂੰ ਡੁਬੋ ਕੇ ਇਦਾਂ ਪੰਜ ਮਿੰਟ ਰੱਖ ਦਿੰਨੇ ਆ। ਜੇ ਦਹੀਂ ਗਾੜਾ ਆ ਤੇ ਇਹਦੇ ਵਿੱਚ ਦੋ ਕੁ ਚਮਚੇ ਤੁਸੀਂ ਪਾਣੀ ਪਾ ਸਕਦੇ ਹੋ। ਚਲੋ ਜੀ, ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਚੀਨੀ ਪਾ ਦਿੰਨੇ ਆ। ਮੈਨੂੰ ਯਾਦ ਨਹੀਂ ਸੀ ਰਿਹਾ, ਮੈਂ ਹੁਣ ਐਂਡ ਤੇ ਪਾਉਣ ਲੱਗੀ ਆ। ਚੀਨੀ ਪਾਉਣ ਨਾਲ ਕੀ ਹੋਏਗਾ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਮਸਾਲਿਆਂ ਦਾ ਖੱਟਾ ਮਿੱਠਾ ਜਿਹਾ ਟੇਸਟ ਬਣੇਗਾ। ਜੇ ਤੁਸੀਂ ਚੀਨੀ ਪਾਣਾ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ, ਜੇਕਰ ਨਹੀਂ ਪਸੰਦ ਕਰਦੇ ਤਾਂ ਤੁਸੀਂ ਚੀਨੀ ਬਿਲਕੁਲ ਨਾ ਪਾਇਓ, ਉੱਦਾਂ ਵੀ ਰਾਇਤਾ ਸਵਾਦ ਹੀ ਬਣੇਗਾ। ਚੀਨੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਦਿੱਤੀ ਹੈ। ਪੰਜ ਦਸ ਮਿੰਟ ਰੱਖਾਂਗੇ ਤੇ ਜਿਹੜੀ ਚੀਨੀ ਹੋਏਗੀ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਏਗੀ। ਹਾਂਜੀ, ਆਪਣਾ ਜਿਹੜਾ ਰਾਇਤਾ ਹੈ ਬਣ ਕੇ ਤਿਆਰ ਹੈ। ਪੰਜ ਤੋਂ ਦਸ ਮਿੰਟ ਮੈਂ ਰੱਖ ਦਿੱਤਾ ਸੀ। ਜਿਹੜੇ ਮਖਾਣੇ ਨੇ ਸੌਫਟ ਹੋ ਚੁੱਕੇ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਥੋੜੀ ਜਿਹੀ ਨਾ ਲਾਲ ਮਿਰਚ ਪਾ ਦੇਣੀ, ਲਾਲ ਮਿਰਚ ਪਾਊਡਰ ਪਾ ਦੇਣੇ, ਜਿਹਦੇ ਨਾਲ ਥੋੜਾ ਦੇਖਣ ਨੂੰ ਬਹੁਤ ਹੀ ਸੋਹਣਾ ਲੱਗੇਗਾ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਕੱਟਿਆ ਹੋਇਆ ਹਰੀਏ ਧਨੀਏ ਦੇ ਪੱਤੇ ਪਾ ਦੇਣੇ ਆ। ਚਲੋ ਜੀ, ਆਪਣਾ ਜਿਹੜਾ ਰਾਇਤਾ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੇ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਤੁਸੀਂ ਵੀ ਰਾਇਤੇ ਨੂੰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਤੇ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਤੁਹਾਡਾ ਰਾਇਤਾ ਕਿਸ ਤਰ੍ਹਾਂ ਦਾ ਬਣਿਆ।